ਪਿਛਲੇ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਪਿੰਡ ਬਾਹਮਣਵਾਲਾ ਦੇ ਵਿੱਚ ਜਿਹੜਾ ਹੈਗਾ ਇੱਕ ਕਤਲ ਹੋਇਆ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਆਉਂਦੇ ਆ ਅਤੇ ਉਹਨਾਂ ਵੱਲੋਂ ਜਿਹੜਾ ਹੈਗਾ ਗੋਲੀਆਂ ਚਲਾਈਆਂ, ਜਿਹਦੇ ਵਿੱਚ ਇੱਕ ਮੋਹਾਲੀ ਦਾ ਸ਼ਖਸ ਜਿਸ ਦੀ ਮੌਤ ਹੋ ਜਾਂਦੀ ਹੈ। ਅ, ਇਸ ਦੀ ਜਿਹੜੀ ਜ਼ਿੰਮੇਵਾਰੀ ਹੈ ਗੈਂਗਸਟਰ ਲੱਕੀ ਪਟਿਆਲ ਵੱਲੋਂ ਲਈ ਜਾਂਦੀ ਹੈ ਤੇ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਈ ਸ਼ੂਟਰਾਂ ਨੂੰ। ਤਾਂ ਬੀਤੀ ਦਿਨਾਂ ਵਿੱਚ ਇੱਕ ਜਿਹੜਾ ਸ਼ੂਟਰ ਉਹਨਾਂ ਵੱਲੋਂ ਫੜਿਆ ਗਿਆ ਸੀ ਫਰੀਦਕੋਟ ਪੁਲਿਸ ਵੱਲੋਂ, ਜਿਹੜਾ ਹਰਿਆਣਾ ਦੇ ਵਿੱਚੋਂ ਜਾ ਕੇ ਕਾਬੂ ਕੀਤਾ ਗਿਆ ਸੀ। ਅ, ਉਸ ਵੱਲੋਂ ਜਿਹੜਾ ਇਸ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਗਿਆ ਸੀਗਾ, ਉਸ ਦੀ ਨਿਸ਼ਾਨਦੇਹੀ ਕਰਾਉਣ ਲਈ ਜਦੋਂ ਅੱਜ ਫਰੀਦਕੋਟ ਦੇ ਨਜ਼ਦੀਕ ਜਿਹੜਾ ਹੈ ਚ- ਆਪਾਂ ਇਸ ਟਾਈਮ ਖੜੇ ਬੀੜ ਸਿੱਖਾਂ ਦੇ ਨਜ਼ਦੀਕ, ਉੱਥੇ ਜਗ੍ਹਾ ਦੇ ਵਿੱਚ ਜਦੋਂ ਆਇਆ ਗਿਆ, ਜਦੋਂ ਇੱਥੇ ਉਹਨਾਂ ਨੂੰ ਲੈ ਕੇ ਆਇਆ ਗਿਆ, ਤਾਂ ਜਿੱਥੇ ਕਿ ਉਸ ਵੱਲੋਂ ਅ, ਮੋਟਰਸਾਈਕਲ ਲੁਕੋਇਆ ਗਿਆ ਸੀ, ਜੋ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਗਿਆ ਸੀ ਉਸ ਨੂੰ ਲੁਕੋਇਆ ਗਿਆ ਸੀਗਾ। ਉਸ ਦੀ ਰਿਕਵਰੀ ਕਰਨ ਲਈ ਇੱਥੇ ਅ, ਫਰੀਦਕੋਟ ਚ ਪੁਲਿਸ ਜਦੋਂ ਅ, ਮੌਕੇ ਤੇ ਉਹਨੂੰ ਲੈ ਕੇ ਪਹੁੰਚੀ ਤਾਂ ਇਹ ਮੋਟਰਸਾਈਕਲ ਦੀਆਂ ਇੱਕ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਇਹ ਮੋਟਰਸਾਈਕਲ ਇੱਥੇ ਅ, ਜਿਹੜਾ ਸੀਗਾ। ਤੇ ਅ, ਇਸ ਬਾਰੇ ਜਿਹੜਾ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦੱਸਿਆ ਗਿਆ ਕਿ ਇੱਥੇ ਮੋਟਰਸਾਈਕਲ ਉਹਨਾਂ ਵੱਲੋਂ ਲੁਕੋਇਆ ਗਿਆ ਸੀ। ਇਹ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਸੀਗਾ, ਇਸ ਨੂੰ ਜਦੋਂ ਉਹ ਰਿਕਵਰ ਕਰਾਉਣ ਇੱਥੋਂ ਆਏ ਤਾਂ ਉਸ ਵੱਲੋਂ ਜਿਹੜਾ ਹੈਗਾ ਇੱਥੇ ਕੋਈ ਲੁਕੋਇਆ ਹੋਇਆ ਅਸਲੇ ਦੇ ਨਾਲ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਗਈ। ਅ, ਇਹ ਇਸ ਦੱਸਿਆ ਜਾ ਰਿਹਾ ਸੀ ਇਹ ਅਸਲਾ ਵੀ ਇੱਥੇ ਜਿਹੜਾ ਬਰਾਮਦ ਹੋਇਆ, ਇਹ ਜਿਹੜਾ ਅਸਲੇ ਇਸ ਵਿੱਚ ਜਿਹੜਾ ਹੈਗਾ ਅਪਲੋਡ ਕੀਤਾ ਹੋਇਆ ਗੋਲੀ ਚੈਂਬਰ ਦੇ ਵਿੱਚ ਹੈਗੀ ਹੈ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਉਸ ਵੱਲੋਂ ਤਿੰਨ ਫਾਇਰ ਜਿਹੜੇ ਕੀਤੇ ਗਏ ਨੇ। ਇਸ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਮੇਨ ਸ਼ੂਟਰ ਸੀ ਉਸ ਨੂੰ ਜਿਹੜਾ ਫੜਿਆ ਗਿਆ ਸੀ ਤੇ ਉਸ ਨੂੰ ਜਦੋਂ ਇੱਥੋਂ ਲਿਆਂਦਾ ਗਿਆ ਇਹ ਮੋਟਰਸਾਈਕਲ ਰਿਕਵਰ ਕਰਾਉਣ ਲਈ, ਤਾਂ ਉਸ ਵੱਲੋਂ ਇਸ ਫਰੀਦਕੋਟ ਪੁਲਿਸ ਦੀ ਇਸ ਗੱਡੀ ਦੇ ਉੱਪਰ ਇੱਕ ਫਾਇਰਿੰਗ ਕੀਤਾ ਗਿਆ, ਜੋ ਕਿ ਅ, ਥੱਲੇ ਨੀਚੇ ਜਿਹੜਾ ਸੰਸਰ ਬਣਿਆ ਹੋਇਆ ਉਸ ਦੇ ਉੱਪਰ ਲੱਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਆ ਗੋਲੀ ਲੱਗੀ ਆ ਤੇ ਇੱਕ ਗੋਲੀ ਅ, ਜਿਹੜੀ ਹੈਗੀ ਆ ਐਸਐਚਓ ਨੇ ਉਹਨਾਂ ਦੇ ਨਜ਼ਦੀਕ ਦੀ ਲੰਘੀ ਆ ਤੇ ਅ, ਜਿਸ ਤੋਂ ਬਾਅਦ ਤਿੰਨ ਫਾਇਰ ਉਸ ਵੱਲੋਂ ਕੀਤੇ ਗਏ ਸੀਗੇ ਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ। ਉਸ ਵੱਲੋਂ ਇਸ ਜੰਗਲ ਦਾ ਸਹਾਰਾ ਲੈਂਦਿਆਂ ਹੋਇਆਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਮੇਨ ਸ਼ੂਟਰ ਸੀ। ਇਸ ਵਿੱਚ ਅ, ਪੰਜ ਦੇ ਕਰੀਬ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਤੇ ਇਹ ਜਿਹੜਾ ਮੇਨ ਸ਼ੂਟਰ ਸੀਗਾ ਇਸ ਨੂੰ ਜਿਹੜਾ ਅੱਜ ਇਸ ਦਾ ਜਿਹੜਾ ਇੱਥੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਤੇ ਅ, ਮੌਜੂਦ ਸੀ, ਉਹਨਾਂ ਵੱਲੋਂ ਫਾਇਰਿੰਗ ਵੀ ਕੀਤੀ ਗਈ, ਜਿਸ ਵਿੱਚ ਉਹ ਸ਼ੂਟਰ ਜਿਹੜਾ ਜ਼ਖਮੀ ਹੋਇਆ। ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਵੱਲੋਂ ਜਿਹੜੇ ਪ੍ਰੈਸ ਵਾਰਤਾ ਵਿੱਚ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਲੱਕੀ ਪਟਿਆਲ ਗੈਂਗਸਟਰਸ ਵੱਲੋਂ ਜ਼ਿੰਮੇਵਾਰੀ ਲਈ ਗਈ ਸੀ ਤੇ ਜਿਹੜਾ ਮੇਨ ਸ਼ੂਟਰ ਸੀ ਇਸ ਨੂੰ ਇਹ ਉਸ ਵੱਲੋਂ ਜਿਹੜਾ ਹੈਗਾ ਫੜਿਆ ਗਿਆ ਸੀ, ਤਾਂ ਇਸ ਨਿਸ਼ਾਨਦੇਹੀ ਲਈ ਇੱਥੇ ਲੈ ਕੇ ਆਂਦਾ ਸੀ ਕਿੱਥੇ ਮੋਟਰਸਾਈਕਲ ਨੂੰ ਲੁਕੋਇਆ ਗਿਆ ਹੈਗਾ। ਉਸ ਤੋਂ ਬਾਅਦ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਤਿੰਨ ਫਾਇਰ ਕੀਤੇ ਗਏ, ਪੁਲਿਸ ਦੀ ਗੱਡੀ ਉੱਪਰ ਵੀ ਫਾਇਰ ਕੀਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਅ, ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੌਰਾਨ ਉਹ ਜ਼ਖਮੀ ਹੋਇਆ। ਉਸ ਨੂੰ ਹੁਣ ਕੋਟਕਪੂਰਾ ਦੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ, ਉੱਥੇ ਦਾਖਲ ਕਰਾਇਆ ਗਿਆ। ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਦੋ ਸ਼ੂਟਰ ਜਿਹੜੇ ਹੋਰ ਨੇ ਉਹਨਾਂ ਨੂੰ ਵੀ ਜਲਦ ਫੜ ਲਿਆ ਜਾਵੇਗਾ।
ਹਾਲਾਂਕਿ ਜ਼ਿੰਮੇਵਾਰੀ ਲੱਕੀ ਪਟਿਆਲ ਵੱਲੋਂ ਲਈ ਗਈ ਹੈ। ਹੋਰ ਪੁੱਛਗਿੱਛ ਦੇ ਨਾਲ ਕੀ ਸਾਹਮਣੇ ਆਊਗਾ, ਇਹ ਆਉਣ ਵਾਲਾ ਵਿਸ਼ਾ ਦੱਸੇਗਾ, ਪਰ ਅੱਜ ਫਿਲਹਾਲ ਦੀ ਘੜੀ ਇਹ ਐਨਕਾਊਂਟਰ ਦੀਆਂ ਤਸਵੀਰਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ। ਅਹ ਜਿਹੜਾ ਇਸ ਜੰਗਲ ਅ, ਜੋ ਇਸ ਸਮੇਂ ਇਹ ਬੀੜ ਸਿੱਖਾਂ ਵਾਲੇ ਨੂੰ ਜਾਂਦੇ ਰਸਤੇ ਦੇ ਮੇਨ ਰਸਤੇ ਦੇ ਉੱਪਰ ਅਸੀਂ ਇਸ ਮੌਜੂਦ ਹਾਂ। ਇਸ ਜਗ੍ਹਾ ਦੇ ਉੱਪਰ ਇਹ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਜਿਹੜਾ ਇੱਥੇ ਅ, ਮੌਕੇ ਤੇ ਫਰੀਦਕੋਟ ਪੁਲਿਸ ਮੌਜੂਦ ਹੈ, ਕਾਰਵਾਈ ਕੀਤੀ ਗਈ ਹੈ। ਮੋਟਰਸਾਈਕਲ ਅਤੇ ਜਿਹੜਾ ਅਸਲਾ ਤੁਹਾਨੂੰ ਦਿਖਾਇਆ, ਇੱਥੇ ਆਲਾ ਅਧਿਕਾਰੀ ਮੌਕੇ ਤੇ ਇੱਥੇ ਮੌਜੂਦ ਸਨ।
ਜੀ, ਬਾਈ ਤਾਰੀਖ ਨੂੰ ਪਿੰਡ ਬਾਮਣਵਾਲਾ ਵਿਖੇ ਯਾਦਵਿੰਦਰ ਨਾਮ ਦੇ ਬੰਦੇ ਦੀ ਤਿੰਨ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਤੇ ਜਦੋਂ ਤੋਂ ਇਹ ਇਨਸੀਡੈਂਟ ਹੋਇਆ, ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ along with A G T F, counter int, ਸਾਰੀ ਟੀਮਾਂ ਨੇ ਇਹ 'ਚ ਅ, ਬਹੁਤ ਅ, ਤਨਦੇਹੀ ਨਾਲ ਕੰਮ ਕੀਤਾ ਤੇ ਇੱਕ ਤਵਰਿਤ ਕਾਰਵਾਈ ਕਰਦੇ ਹੋਏ, ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਨਾ ਹੀ ਸ਼ੂਟਰਸ ਦੀ ਆਈਡੈਂਟੀਫਿਕੇਸ਼ਨ ਕੀਤੀ, ਬਲਕਿ ਉਹਨਾਂ ਵਿੱਚੋਂ ਜਿਹੜਾ ਅ, ਮੁੱਖ ਸ਼ੂਟਰ ਸੀ, ਉਹਨੂੰ ਕੱਲ੍ਹ ਸਿਰਸੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਦੀ ਟੀਮ ਵੱਲੋਂ। ਅ, ਉਹਦੀ ਜਦੋਂ ਪੁੱਛਗਿੱਛ ਹੁਣ ਕੀਤੀ ਗਈ ਹੈ ਤੇ ਉਹਨੇ ਆਪਣੀ ਪੁੱਛਗਿੱਛ ਤੇ ਇਹ ਦੱਸਿਆ ਕਿ ਜਿਹੜਾ ਵਾਰਦਾਤ 'ਚ ਵਰਤਾ ਗਿਆ ਮੋਟਰਸਾਈਕਲ, ਉਹਨੇ ਇੱਥੇ ਬੀੜ ਸਿੱਖਾਂ ਵਾਲਾ ਜਿਹੜੇ ਘਨੇ ਜੰਗਲਾਤ ਨੇ, ਇੱਥੇ ਇਹਨਾਂ ਨੇ ਲੁਕੋ ਰੱਖਿਆ ਹੈ। ਤੇ ਐਟ ਫਰਸਟ ਲਾਈਟ ਜਦੋਂ ਪੁਲਿਸ ਪਾਰਟੀ ਦੀ ਟੀਮਾਂ under the supervision of S P D Sandeep Vadera and D S P Kotkapura Jatinder ji, ਇਹ ਜਦੋਂ ਇੱਥੇ ਆਏ ਤਾਂ ਇਹ ਮੋਟਰਸਾਈਕਲ ਬਰਾਮਦ ਹੋਇਆ, ਲੇਕਿਨ ਇਸ ਸ਼ੂਟਰ ਨੇ ਇਹ ਪੁਲਿਸ ਸੇ ਇਹ ਗੱਲ ਲੁਕੋਈ ਕਿ ਉਹ 'ਚ ਉਹਨੇ ਇੱਕ ਵੈਪਨ ਵੀ ਲੁਕੋ ਕੇ ਰੱਖਾ ਹੋਇਆ ਹੈ। ਤੇ ਜਦੋਂ ਇਹ ਬਰਾਮਦਗੀ ਕਰਾਉਣ ਪੁਲਿਸ ਪਾਰਟੀ ਇੱਥੇ ਆਈ ਤੇ ਇਹਨੇ ਅ, ਅੰਧੇਰੇ ਦਾ ਮਾਰਨਿੰਗ ਮੇਂ ਫਾਇਦਾ ਉਠਾ ਕੇ ਇਹਨੇ ਇੱਕ ਪੁਲਿਸ ਪਾਰਟੀ ਤੇ ਫਾਇਰ ਕੀਤੇ। ਉਹ 'ਚ ਤਿੰਨ ਫਾਇਰ ਹੋਏ, ਜਿਸ 'ਚੋਂ ਇੱਕ ਫਾਇਰ ਪੁਲਿਸ ਦੀ ਗੱਡੀ ਤੇ ਲੱਗਿਆ, ਇੱਕ ਫਾਇਰ ਬਹੁਤ ਨੈਰੋਲੀ ਐਸਐਚਓ ਨੂੰ ਮਿਸ ਕੀਤਾ ਤੇ ਤੀਜਾ ਉਹਦੀ ਅ, ਜਿਹੜਾ ਅਸੀਂ ਦੇਖਿਆ ਹੈ ਕਿ ਉਹਦੀ ਜਿਹੜੀ ਗਨ ਹੈ, ਉਹ 'ਚ ਹੀ ਵੈਪਨ 'ਚ ਹੀ ਅਟਕ ਗਿਆ ਔਰ ਇਹਨੇ ਪਿੱਛੇ ਜੰਗਲਾਂ 'ਚ ਭੱਜਣ ਦੀ ਕੋਸ਼ਿਸ਼ ਕੀਤੀ। ਇਹਨੂੰ ਰੋਕਣ ਵਾਸਤੇ ਪੁਲਿਸ ਪਾਰਟੀ ਨੇ ਚੇਜ਼ ਵੀ ਕੀਤਾ ਤੇ ਫਿਰ ਇਹਦੀ ਫਾਇਰ ਕੀਤਾ ਗਿਆ ਰਿਟੈਲੀਏਸ਼ਨ 'ਚ, ਜਿਹੜਾ ਇਹਦੀ ਲੱਤ 'ਚ ਲੱਗਿਆ। ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ।
ਮੈਡਮ, ਜਿਹੜੀ ਪਿਸਟਲ ਦੀ ਗੱਲ ਕਰਦੇ ਹੋ, ਕੀ ਇਹ ਵਾਰਦਾਤ 'ਚ ਜਿਹੜਾ ਵਰਤਿਆ ਗਿਆ ਸੀ ਉਹੀ ਪਿਸਟਲ ਹੈ ਜਾਂ ਹੋਰ ਹੈ ਪਿਸਟਲ?
ਜੀ, this is yet to be verified, but yes, ਇੱਕ ਵੈਪਨ ਬੱਤੀ ਬੋਰ ਦਾ ਰਿਕਵਰ ਹੋਇਆ ਹੈ ਔਰ ਇਹ ਪੂਰੇ ਮਾਮਲੇ ਦੀ ਜਿਹੜੀ ਅ, ਇੱਕ ਜ਼ਿੰਮੇਵਾਰੀ ਸੀ, ਉਹ ਅ, ਵਿਦੇਸ਼ਾਂ 'ਚ ਬੈਠੇ ਇੱਕ ਬਦਮਾਸ਼ ਹੈ ਲੱਕੀ ਪਟਿਆਲ, ਉਹਦੇ ਵੱਲੋਂ ਲਿੱਤੀ ਗਈ ਸੀ ਤੇ ਇਹ ਉਹਦੀ ਇਨਸਟਰਕਸ਼ਨਸ ਤੇ ਹੀ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਪੂਰਾ ਹੀ operation Faridkot police, counter int, A G T F, ਵੱਖ-ਵੱਖ ਟੀਮਾਂ ਨੇ ਪਿਛਲੇ ਛੇ ਸੱਤ ਦਿਨਾਂ 'ਚ ਅ, ਇਹ 'ਚ ਕੰਮ ਕੀਤਾ ਹੈ ਔਰ ਜਿਹੜੇ ਬਾਕੀ ਸ਼ੂਟਰਸ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਫੜ ਲਿਆ ਜਾਊਗਾ।
ਮੈਡਮ, ਵਜ੍ਹਾ ਰੰਜਿਸ਼ ਕੀ ਹੈ? ਕਿਉਂਕਿ ਜੇ ਮੁਹਾਲੀ ਤੋਂ ਇਹ ਬ- ਬੰਦਾ ਆਇਆ ਸੀ ਤਾਂ ਉਹਦੇ ਪਿੱਛੇ ਲੱਗੇ ਸੀ, ਕਿਉਂ ਮਾਰਨ ਨੂੰ ਇਹਨਾਂ ਨੂੰ ਮਤਲਬ?
ਦੇਖੀਏ, this is too early to say, but ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਲੱਕੀ ਪਟਿਆਲ ਵੱਲੋਂ ਇਹ ਸਾਰਾ ਮੈਟਰ ਔਰਕੈਸਟਰੇਟ ਕੀਤਾ ਗਿਆ ਹੈ ਔਰ ਇਹਨਾਂ ਦਾ ਜਿਹੜਾ ਅ, ਮੰਤਵ ਇਹੀ ਸੀ ਕਿ ਇਹ ਇਲਾਕੇ ਵਿੱਚ ਇੱਕ ਭੈ ਔਰ ਸਹਿਮ ਦਾ ਮਾਹੌਲ ਫੈਲਾਣਾ ਚਾਹੁੰਦੇ ਸੀ, ਬਟ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਨੇ ਇਹਨਾਂ ਦੇ ਜਿਹੜੇ ਹੈਗੇ ਕੁਝ ਵੀ ਅਗਰ ਐਸੀ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਬਿਲਕੁਲ ਇੱਕ ਜੋ ਸਖਤ ਤੋਂ ਸਖਤ ਐਕਸ਼ਨ ਹੈ ਉਹ ਅਸੀਂ ਲਵਾਂਗੇ।
ਤਿੰਨ ਵਿਅਕਤੀ ਸੀਗੇ ਜੀ ਉਸ ਟਾਈਮ।
ਹਾਂਜੀ, ਤਿੰਨ ਵਿਅਕਤੀ ਸੀ, ਬਾਕੀ ਦੋਨੋਂ ਵੀ ਆਈਡੈਂਟੀਫਾਈਡ ਨੇ, ਉਹਨਾਂ ਤੇ ਵੀ ਟੀਮਾਂ ਲੱਗੀ ਹੋਈਆਂ, ਬਹੁਤ ਛੇਤੀ ਉਹ ਫੜ ਲਏ ਜਾਣਗੇ। ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇੱਕ ਹਿ- ਇੱਕ ਵਾਰਨਿੰਗ ਹੀ ਦੇਣਾ ਚਾਹਾਂਗੀ ਕਿ ਅਗਰ ਕੋਈ ਵੀ ਇਹਨਾਂ ਨੂੰ ਠਹਿਰ ਪ੍ਰੋਵਾਈਡ ਕਰੂਗਾ, ਇਹਨਾਂ ਨੂੰ ਮੋਬਾਈਲ ਦੇਊਗਾ, ਇਹਨਾਂ ਦੇ ਮੋਬਾਈਲ ਰੀਚਾਰਜ ਕਰਾਊਗਾ, ਇਹਨਾਂ ਨੂੰ ਭੱਜਣ 'ਚ ਇਹਨਾਂ ਦੀ ਮਦਦ ਕਰੂਗਾ, ਉਹ ਸਾਰੇ ਹੀ ਬੰਦੇ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਦੀ ਅਸੀਂ ਅਰੈਸਟ ਪਾਵਾਂਗੇ। ਪੰਜ ਬੰਦਿਆਂ ਨੂੰ ਦੀ ਅਸੀਂ ਆਲਰੇਡੀ ਅਰੈਸਟ ਪਾ ਚੁੱਕੇ ਨੇ ਤੇ ਨੋਮੀਨੇਟ ਕਰ ਚੁੱਕੇ ਨੇ, ਤੇ ਕ੍ਰਾਈਮ ਦੇ ਨਾਲ ਨਾਲ ਉਹਨਾਂ ਦੇ ਮਦਦਗਾਰਾਂ ਨੂੰ ਦੇ ਅਗੇਂਸਟ we we are completely strict.
ma'am, ਜਿਹੜੇ Crime ਦੇ ਵਿੱਚ ਤਿੰਨ ਬੰਦੇ ਉਹ ਕ੍ਰਾਈਮ ਦੇ ਸੀਗੇ ਸੀ ਤੇ ਇੱਕ ਅਰੈਸਟ ਹੋਇਆ, ਬਾਕੀਆਂ ਦਾ ਅ, ਪਤਾ ਚੱਲਿਆ ਕਿ ਕੌਣ?
ਬਾਕੀਆਂ ਦੀ ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ, ਬਹੁਤ ਛੇਤੀ ਉਹਨਾਂ ਨੂੰ ਵੀ ਫੜ ਲਿਆ ਜਾਊਗਾ।
ਫਿਲਹਾਲ ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਦਿਖਾਈਆਂ। ਅ, ਜ਼ਖਮੀ ਸ਼ੂਟਰ ਨੂੰ, ਜਿਹੜਾ ਮੇਨ ਸ਼ੂਟਰ ਆ, ਉਸ ਨੂੰ ਜਿਹੜਾ ਕੋਟਕਪੂਰਾ ਦੇ ਸਿਵਲ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਗਿਆ। ਇਸ ਬਾਰੇ ਗੱਲਬਾਤ ਕਰਦੇ ਹਾਂ ਜਿੱਥੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਵੱਲੋਂ ਸਖਤ ਚੇਤਾਵਨੀ ਵੀ ਉਹਨਾਂ ਗੈਂਗਸਟਰਾਂ ਨੂੰ ਦਿੱਤੀ ਗਈ ਹੈ, ਜੇਕਰ ਜਿਹੜੇ ਉਹ ਗੈਂਗਸਟਰ ਨੇ ਉਹਨਾਂ ਦੀ ਕੋਈ ਮਦਦ ਕਰਦਾ, ਚਾਹੇ ਕਿਸੇ ਵੀ ਤਰ੍ਹਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਅਤੇ ਜਲਦ ਹੀ ਪੂਰੇ ਜਿਹੜੇ ਸ਼ੂਟਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜ ਦੇ ਕਰੀਬ ਹੋਰ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ।